ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਬੱਸ ਸਟੈਂਡ ਦੇ ਬਿਲਕੁਲ ਨੇੜੇ ਜੇ ਬਾਈ ਜੀ ਉਹਨਾਂ ਦਾ ਇੱਥੇ ਘਰ ਹੈ, ਨੇੜੇ ਆਧਾਰ ਸਟੋਰ ਰਹਿ ਜਾਂਦਾ, ਘਰ ਦੇ ਸਾਹਮਣੇ ਨਰਸਰੀ ਹੈ ਬਿਲਕੁਲ ਦੂਜੀ ਸਾਈਡ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ Himat T V YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ ਦੋਸਤੋ, ਆਪਦੇ ਦੁੱਧ ਵਾਸਤੇ ਚਾਰ ਕੁ ਨਗ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਦੋ ਨੰਬਰ ਤੇ ਸੋਹਣੀ ਵੱਡੀ ਵਜਨ ਵਾਲੀ ਵਹਿੜ ਵੇਖ ਰਹੇ ਆ, ਚੰਗੇ ਦੁੱਧ ਵਾਲੀ ਆ। ਇਹ ਇਸ ਟਾਈਮ ਬਾਊ ਉਹਨਾਂ ਦੀ ਸੇਲ ਹੈ, ਵਿਕਾਊ ਹੈ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਊ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਮੇਰਾ ਨਾਮ ਮੰਗਤ ਰੇ ਹੈ ਜੀ, ਸਾਡਾ ਜ਼ਿਲ੍ਹਾ ਮੋਗਾ, ਮੰਡੀ ਨਿਹਾਲ ਸਿੰਘ ਵਾਲਾ ਜੀ।
ਲੋਕੇਸ਼ਨ ਜੀ ਦੱਸ ਦਿਓ ਨੇੜੇ ਦੀ ਮਾੜੀ ਜੀ।
ਇਹ ਜਿਹੜਾ ਮੋਗਾ ਬਰਨਾਲਾ ਰੋਡ ਆਪਣਾ ਹੈਗਾ ਜੀ, ਬਾਘਾ ਪੁਰਾਣਾ ਬਰਨਾਲਾ ਰੋਡ ਜੀ, ਉਸ 'ਤੇ ਹੈ, ਬੱਸ ਸਟੈਂਡ ਦੇ ਨਜ਼ਦੀਕ, ਨੇੜੇ ਆਧਾਰ ਸਟੋਰ ਜੀ।
ਠੀਕ ਹੈ ਜੀ।
ਸਾਡੀ ਦੁਕਾਨ ਦੇ ਬਿਲਕੁਲ ਸਾਹਮਣੇ ਹੈਰੀ ਨਰਸਰੀ ਹੈ ਜੀ।
ਹੈਰੀ ਨਰਸ ਦੇ, ਠੀਕ ਹੈ ਜੀ।
ਹੈਰੀ ਨਰਸਰੀ ਬਿਲਕੁਲ ਉਹਦੇ ਸਾਹਮਣੇ ਹੈ ਜੀ। ਹਾਂਜੀ, ਨੇੜੇ ਆਧਾਰ ਸਟੋਰ ਹੈ।
ਮੋਬਾਈਲ ਨੰਬਰ
ਮੇਰਾ ਨੰਬਰ ਚੁਰਾਨਵੇਂ ਇੱਕ ਬਹੱਤਰ ਚੁਰੰਜਾ ਅੱਠ ਸੌ ਛੱਬੀ ਜੀ, ਅਠਾਨਵੇਂ ਸੱਤ ਪਝੱਤਰ ਜ਼ੀਰੋ ਇੱਕੀ ਸਤੱਤਰ। ਬਹੱਤਰ ਵਾਲੇ ਨੰਬਰ 'ਤੇ ਚੁਰਾਨਵੇਂ ਇੱਕ ਬਹੱਤਰ ਚੁਰੰਜਾ ਅੱਠ ਸੌ ਛੱਬੀ, ਇਹਤੇ WhatsApp ਚੱਲਦਾ ਜੀ।
ਇੱਕ ਵਾਰੀ ਫੇਰ ਦਾ।
ਅਠਾਨਵੇਂ ਸੱਤ ਪਝੱਤਰ ਜ਼ੀਰੋ ਇੱਕੀ ਸਤੱਤਰ ਜੀ।
ਠੀਕ ਹੈ ਜੀ।
ਹਾਂਜੀ
ਬਾਊ, ਇੱਕ ਨਗ ਵਿਕਾਊ ਹੈ ਜੀ,
ਹਾਂਜੀ, ਇੱਕ ਨਾਲ ਵਿਕਾਊ ਆਪਣਾ ਜੀ ਇਹ।
ਇੱਕ ਹੋਰ ਵੀ ਕੁਛ ਦੱਸਦੇ ਤੁਸੀਂ ਨਾਲ ਸੇਲ।
ਹਾਂ, ਇਹਦੇ ਨਾਲ ਇੱਕ ਟਰਾਲੀ ਵਾਲੀ ਮਸ਼ੀਨ ਪਈ ਸਾਡੇ ਕੋਲੇ, ਦੁੱਧ ਚੋਣ ਵਾਲੀ, ਸਮੰਗਲਮ ਡੇਅਰੀ ਦੀ ਜੀ, ਬਹੁਤ ਵਧੀਆ ਮਸ਼ੀਨ ਆ।
ਠੀਕ ਹੈ ਜੀ।
ਉਹ ਥੋੜ੍ਹੇ ਨਗਾਂ ਵਿੱਚ ਫਿਰ ਸਾਡੇ ਕੋਲ ਲੋਡ ਨਹੀਂ ਆਉਂਦੀ ਜੀ, ਇਸ ਕਰਕੇ ਪੂਰੀ ਵਧੀਆ ਚੱਲਦੀ ਹੈ ਜੀ, ਬਹੁਤ ਵਧੀਆ ਕੁਆਲਿਟੀ ਆ ਉਹਦੀ ਚੱਲਣ ਦੇ ਵਿੱਚ, ਅਤੇ ਸਿੰਗਲ ਡਰਮ ਆ ਜੀ ਉਹ।
ਠੀਕ ਹੈ ਜੀ। ਠੀਕ ਹੈ ਜੀ। Single drum.
ਹਾਂ ਹਾਂ ਹਾਂ, ਜੇ ਪੰਜ ਸੱਤ ਪਸ਼ੂ ਹੋਣ ਚੋਣੇ ਹੋਣ ਤਾਂ ਫਿਰ ਤਾਂ ਉਹ ਆਪਰੇਟ ਕਰਨੀ ਸੌਖੀ ਹੈ ਜੀ। ਇਸ ਕਰਕੇ ਅਸੀਂ ਵੀ ਸਾਡਾ ਵਿਚਾਰ ਉਹ ਵੀ ਨਾਲ ਦੇ ਦਿਆਂਗੇ ਜੀ ਅਸੀਂ।
ਹੂੰ, ਠੀਕ ਹੈ ਜੀ।
ਹੈਂਜੀ,
ਪਹਿਲਾਂ ਤਾਂ ਇਹਦੇ ਬਾਰੇ ਦੱਸ ਦਈਏ, ਕਿੰਨਵਾਂ ਸੂਆ ਜੀ?
ਹਾਂਜੀ ਹਾਂਜੀ। ਇਹ ਤੀਜਾ ਸੂਆ ਹੁਣ ਹੋਣਾ ਜੀ ਇਹਦਾ, ਦੋ ਸੂਏ ਹੀ ਚੋਏ ਆ ਪਹਿਲਾਂ ਜੀ ਇਹਦੇ।
ਸੂਣਾ। ਕਿੰਨਾ ਕੁ ਦੁੱਧ ਪਿਆ ਗਈ ਜੀ?
ਇਹ ਦੂਜੇ ਸੂਏ ਸੋਲਾਂ ਕਿਲੋ ਦੁੱਧ ਸੀਗਾ ਜੀ, ਪਹਿਲੇ ਕਿਲੋ ਸੂਏ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਦਾ ਸੀਗਾ ਜੀ।
ਠੀਕ ਹੈ ਜੀ।
ਅਤੇ ਅਸੀਂ ਔਰਗੈਨਿਕ ਪੱਠੇ ਜਿਹੜੇ ਆਪਦੇ ਆਪਦੀ ਬੀਜ, ਮਤਲਬ ਦੋ ਕਨਾਲਾਂ ਠੇਕੇ 'ਤੇ ਲੈ ਕੇ ਬੀਜਦੇ ਹਾਂ ਜੀ, ਜਿਹਦੇ 'ਚ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ ਜੀ।
ਠੀਕ ਹੈ ਜੀ।
ਔਰ ਫੀਡ ਪਾ ਕੇ ਦੁੱਧ ਲੈਂਦੇ ਹਾਂ, ਢਾਈ ਕਿੱਲੋ ਮਗਰ ਦੁੱਧ ਮਗਰ ਅਸੀਂ ਕਿੱਲੋ ਫੀਡ ਪਾਉਂਦੇ ਰਹੇ ਹਾਂ, ਆਪਦੀ ਬਣਾਈ ਫੀਡ ਘਰ ਦੀ, ਕਣਕ, ਮੱਕੀ, ਛੋਲੇ ਵਗੈਰਾ ਆਪਦੇ ਲੈ ਕੇ ਰੱਖਦੇ ਸੀਗੇ, ਉਹਦੇ ਨਾਲ ਹੀ ਪਾਲੀ ਆ।
ਠੀਕ ਹੈ ਜੀ।
ਅਸੀਂ ਗਾਂ ਲੈ ਕੇ ਆਏ ਸੀ, ਉਹਦੇ ਮਗਰ ਵੱਛੀ ਆਈ ਸੀ, ਇਹ ਆਪਦੀ ਪਾਲੀ ਵੀ ਵੱਛੀ ਆ ਜੀ ਇਹ, ਅਤੇ ਪੂਰੀ ਸੀਲ ਆ ਜੀ, ਕੋਈ ਪ੍ਰੋਬਲਮ ਨਹੀਂ ਹੈਗੀ ਗੀ।
ਠੀਕ ਹੈ ਜੀ। ਠੀਕ ਹੈ ਜੀ।
ਪੂਰਾ ਦੁੱਧ ਦੁੱਧ ਪੂਰਾ ਗਾੜਾ ਇਹਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਪੂਰਾ ਗਾੜਾ, ਬਾਕੀ ਤੁਹਾਡੇ ਸਾਹਮਣੇ ਚੀਜ਼ ਖੜੀ ਹੈ ਜੀ।
ਦਿਨ ਕਿੰਨੇ ਲੈ ਜੂ?
ਵੱਧ ਤੋਂ ਵੱਧ ਦਸ ਦਿਨ, ਲੇਟ ਤੋਂ ਲੇਟ ਦਸ ਦਿਨ ਹੈ ਜੀ।
ਸੀਲ ਸਾਊ।
ਸੀਲ ਪੂਰੀ ਹੈ ਜੀ, ਨਿਆਣਾ ਪਾਓ ਤੇ ਚੋਵੋ ਬਸ ਜੀ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ ਜੀ।
ਹੈਂ ਜੀ, ਠੀਕ ਹੈ ਜੀ, ਲਿਆ ਰਾਮ ਬਾਹਰ ਐਂ ਉਧਰ ਹੀ ਲੈ ਜੀ ਬਸ ਪੂਰੀ।
ਹਾਂ ਦੋਸਤੋ, ਵੇਖ ਲਓ, ਸੋਹਣੀ ਵੈੜ, ਤੀਜਾ ਸੂਆ, ਹਾਈਟ ਵਾਈਜ਼ ਵੱਡਾ ਕੱਦ ਕਾਠ ਆ, ਸੋਹਣਾ ਬੋਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਵਜਨ ਬਹੁਤ ਆ, ਹਵਾਨਾ ਵੀ ਸੋਹਣਾ ਖੁੱਲਾ ਵੱਡਾ ਭਾਂਡਾ, ਥਣਾਂ ਦੀ ਸਾਫ ਸੁਥਰੀ ਆ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ। ਕਮਾ ਲਈਏ ਜੀ, ਮੋੜ ਲਿਓ।
ਦੋਸਤੋ, ਦਸ ਦਿਨ ਬਾਊ ਜੀ ਨੇ ਦੱਸਦੇ ਆ ਕਿ ਡੇਟ ਮੁਤਾਬਕ ਕੱਚੀ ਹੈ। ਸੋਲਾਂ ਕਿਲੋ ਦੁੱਧ ਬਾਊ ਦੱਸਦਾ ਕਿ ਦੂਜੇ ਸੂਏ ਖੁੱਲਾ ਇਹਦੇ ਥੱਲੋਂ ਅਸੀਂ ਚੋਇਆ ਦੁੱਧ। ਬਾਈ ਜੀ ਹੁਣ ਕਹਿੰਦੇ ਆ ਕਿ ਮੱਝਾਂ ਵਰਗਾ ਜਮਾਂ ਚਿੱਟਾ। ਦੋ ਕਨਾਲਾਂ ਬਾਊ ਹੁਣੀ ਦੱਸਦੇ ਆ ਕਿ ਠੇਕੇ ਤੇ ਪੱਠੇ ਲੈ ਕੇ ਅਸੀਂ, ਮਤਲਬ ਕੋਈ ਰੇਹ ਸਪਰੇਅ ਨਹੀਂ, ਬਸ ਬੰਨ ਲਈਏ ਜੀ। ਬੈੜ ਫੁੱਲ ਹੀ ਚੰਗੀ ਹੈ, ਕੱਲੀ ਕੱਚੀ ਕੱਚੀ ਹੈ। ਅੱਠ ਦਸ ਦਿਨ, ਅੱਠ ਦਸ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਅਗਲਾ ਕਰ ਲੈਂਦਾ। ਐਚ ਐਫ ਵੈੜਾ ਜਿੱਡਾ ਹਵਾਨਾ ਤਿਆਰ ਕਰਕੇ ਸੂਣਾ ਕਰਮ ਵਾਲੀ ਨੇ।
ਵੀਹ ਕਿਲੋ ਦਊ ਜੀ, ਵੀਹ ਕਿਲੋ ਇਹ।
ਵੀਹ ਕਿਲੋ ਦੁੱਧ ਬਾਊ ਨੇ ਦੱਸਦੇ ਆ ਪਿਆਜੂ। ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਚੋਇਆ, ਦੂਜੇ ਸੂਏ ਸੋਲਾਂ ਕਿਲੋ, ਵੀਹ ਕਿਲੋ ਦੁੱਧ ਦੀ ਬਾਊ ਹੁਣੀ ਉਮੀਦ ਕਰਦੇ ਕਿ ਐਰਕੀ ਤੀਜੇ ਸੂਏ ਇੰਨਾ ਦੁੱਧ ਪਿਆਜੂ। ਥਣ ਸੋਹਣੇ ਆ, ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ। ਆ ਤੁਸੀਂ ਨੇੜ ਤੋਂ ਵੇਖ ਲਓ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਫੁੱਲੀ ਵੱਡੀ ਆ ਤੇ ਫੁੱਲੀ ਵਜਨ ਆ। ਤੀਜੇ ਸੂਏ ਸੂੰਦੀ ਆ। ਬਾਊ ਨੇ ਦੱਸਦੇ ਕਿ ਅਸੀਂ ਵੈੜ ਲਿਆਂਦੀ ਸੀ, ਉਹਦੇ ਮਗਰ ਇਹ ਵੱਛੀ ਆਈ ਸੀ ਤੇ ਆਪ ਤਿਆਰ ਕੀਤੀ ਆ। ਦੋ ਸੂਏ ਦੁੱਧ ਪੀਤਾ, ਤੀਜੇ ਸੂਏ ਹੁਣ ਸੂਣ ਨੂੰ ਤਿਆਰ ਆ। ਆਪਦੀ ਬਾਊ ਹੁਣੀ ਦੱਸਦੇ ਆ ਕਿ ਅਸੀਂ ਫੀਡ ਬਣਾਉਣੇ ਆ। ਮੁੱਲ ਬਾਊ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਵੇਖ ਲਓ ਜੀ ਹੁਣ ਕੀ ਚੱਲਦਾ ਤੁਸੀਂ ਆਪ। ਮੁੱਲ ਤਾਂ ਹੁਣ ਇਸ ਟਾਈਮ ਪਸ਼ੂ ਦਾ ਬਹੁਤ ਮਹਿੰਗੇ ਆ।
ਹੂੰ
ਅਸੀਂ ਇਹ ਤੁਹਾਨੂੰ ਪਚਾਸੀ ਹਜ਼ਾਰ ਰੁਪਏ ਦਾ ਆਪਾਂ ਦੇ ਦਿਆਂਗੇ ਜੀ। ਹਾਂ ਜੀ।
ਪਚਾਸੀ ਹਜ਼ਾਰ ਦੇ। ਤੇ ਮਸ਼ੀਨ ਦਾ?
ਮਸ਼ੀਨ ਪੈਂਤੀ ਹਜ਼ਾਰ ਦੀ ਨਵੀਂ ਲਿਆਂਦੀ ਸੀ ਆਪਾਂ, ਹੁਣ ਤਾਂ ਰੇਟ ਮਹਿੰਗੇ ਹੋਏ, ਆਪਾਂ ਤੀਹ ਹਜ਼ਾਰ 'ਚ ਮਸ਼ੀਨ ਦੇ ਦਿਆਂਗੇ ਜੀ, ਜੇ ਕੋਈ ਵੀਰ ਚਾਹੁੰਦਾ। ਸਮਗਲਮ ਡੇਅਰੀ ਦੀ ਬਹੁਤ ਵਧੀਆ ਮਸ਼ੀਨ ਆ ਜੀ।
ਮਸ਼ੀਨ ਨੂੰ ਆਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਤਾਂ ਤਿੰਨ ਕੁ ਸਾਲ ਹੋ ਗਏ ਦੀ ਮਸ਼ੀਨ ਆਈ ਨੂੰ ਜੀ।
ਠੀਕ ਹੈ ਜੀ,
ਅਸੀਂ ਇੱਕ ਮਹੀਨਾ ਵਰਤੀ ਸਿਰਫ ਉਹ, ਕਿਉਂਕਿ ਇੱਕ ਦੇ ਦੋ ਪਸ਼ੂ ਤਾਂ ਠੀਕ ਨਹੀਂ ਰਹਿੰਦੀ ਫਿਰ, ਜਦੋਂ ਪਤਾ ਜੀ।
ਠੀਕ ਹੈ ਜੀ।
ਹੈਂ ਜੀ, ਇੱਕ ਦੋ ਪਸ਼ੂ ਤਾਂ ਠੀਕ, ਪੰਜ ਸੱਤ ਪਸ਼ੂ ਹੋਣ ਫਿਰ ਧੋਣੀ ਕਰਨੀ ਵੀ ਸੌਖੀ ਆ, ਆਪਰੇਟ ਕਰਨੀ ਵੀ ਸੌਖੀ ਆ ਜੀ।
ਹੂੰ ਸਹੀ ਹੈ ਜੀ। ਹਾਂ, ਚੋਣ ਤੇ ਥੋੜਾ ਟਾਈਮ ਲੱਗਦਾ, ਸਾਫ ਸਫਾਈ ਤੇ ਵੱਧ।
ਹੈਂ ਜੀ, ਉਦੋਂ ਤਾਂ ਚੋਣ ਦੇ ਸਾਫ ਸਫਾਈ ਦਾ ਬੜਾ ਟਾਈਮ ਲੱਗਦਾ ਜੀ। ਇਸ ਕਰਕੇ ਉਹ ਸ਼ੌਂਕ ਸ਼ੌਂਕ 'ਚ ਅਸੀਂ ਲਿਆਂਦੀ ਨਾ, ਅਸੀਂ ਤਾਂ ਵਪਾਰੀਆਂ ਦੁਕਾਨਦਾਰ ਬੰਦੇ ਸੀ ਅਸੀਂ।
ਹੂੰ ਠੀਕ ਹੈ ਜੀ। ਹੂੰ ਸਹੀ ਹੈ ਜੀ।
ਹੈਂ ਜੀ, ਹਾਂ ਹਾਂ।
ਦੋਸਤੋ, ਦੁਕਾਨਦਾਰ ਬੰਦੇ, ਸੇਠ ਬੰਦੇ ਆ। ਬਾਊ ਕਹਿੰਦਾ ਸ਼ੌਂਕ ਸ਼ੌਂਕ 'ਚ ਅਸੀਂ ਲਿਆਂਦੀ, ਬਾਕੀ ਉਹ ਤੁਹਾਨੂੰ ਵੀ ਪਤਾ ਕਿਉਂਕਿ ਸਾਫ ਤਾਂ ਕਰਨੀ ਪੈਣੀ ਹੈ, ਕਿਉਂਕਿ ਜਦੋਂ ਵੇਚਦੀ ਦੁੱਧ ਲੰਘੂਗਾ ਸੁਬਾਹ ਸ਼ਾਮ ਉਹਨੂੰ ਸਾਫ਼ ਤਾਂ ਕਰਨਾ ਹੀ ਪੈਣਾ। ਤੇ ਫਿਰ ਨਗ ਬਾਊ ਹੁਣਾਂ ਕੋਲੇ ਦੋ ਤਿੰਨ ਹੀ ਹੈ, ਤੇ ਤਾਂ ਕਰਕੇ ਬਾਊ ਹੁਣ ਕਹਿੰਦੇ ਮਹੀਨਾ ਕੁ ਵਰਤੀ ਅਸੀਂ ਤੇ ਸਾਫ ਸਫਾਈ ਤੇ ਵੱਧ ਟਾਈਮ ਲੱਗ ਜਾਂਦੇ। ਫੇਰ ਬਾਊ ਕਹਿੰਦਾ ਸਾਂਭ ਕੇ ਰੱਖਤੀ ਹੈ। ਜੇ ਕੋਈ ਮਸ਼ੀਨ ਲੈਣ ਦਾ ਚਾਹਵਾਨ ਆ, ਸਿੰਗਲ ਡਰਮ ਵਾਲੀ ਹੈ, ਉਹ ਵੀ ਲਿਜਾ ਸਕਦਾ। ਤੇ ਇੱਕ ਨਗ ਇਹ ਵੈੜ ਦਾ, ਇਹ ਦੋ ਨਗ ਸੇਲ ਹੈ। ਵੀਹ ਕਿਲੋ ਦੁੱਧ ਪਿਆਜੂ, ਤੀਜੇ ਸੂਏ ਸੂਣ ਨੂੰ ਤਿਆਰ ਹੈ। ਗਰਮੀ ਰਹਿਤ, ਫੁੱਲ ਵੱਡੀ, ਫੁੱਲ ਵਜਨ ਵਾਲੀ ਵੈੜ, ਤੀਜਾ ਸੂਆ, ਕੱਲੀ ਕੱਚੀ ਕੱਚੀ ਆ। ਵਲ ਢਿੱਲਾਂ ਹਵਾਨੇ ਤੇ ਚਾਰ ਚੁਫੇਰੇ ਬਹੁਤ ਪਈਆਂ। ਦਸ ਦਿਨ ਹਜੇ ਡੇਟ ਮੁਤਾਬਕ ਕੱਚੀ ਆ, ਅੱਠਾਂ ਦਸਾਂ ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ। ਜਦੋਂ ਕਰਮ ਵਾਲੀ ਤਿਆਰ ਹੋ ਜਾਂਦੀ ਆ, ਸੀਲ ਸਾਊ ਪੂਰੀ ਆ। ਨਿਹਾਲ ਸਿੰਘ ਵਾਲੇ ਸ਼ਹਿਰ ਚੋਂ ਵੀਡੀਓ ਬਣਾ ਰਹੇ ਆ, ਬੱਸ ਸਟੈਂਡ ਦੇ ਬਿਲਕੁਲ ਨੇੜ ਬਾਊ ਹੁਣਾਂ ਦਾ ਇੱਥੇ ਘਰ ਹੈ।
ਹੈਰੀ ਨਰਸਰੀ ਦੇ ਬਿਲਕੁਲ ਸਾਹਮਣੇ ਰੋਡ ਦੇ ਦੂਜੀ ਸਾਈਡ ਬਾਊ ਹੁਣਾਂ ਦਾ ਘਰ ਆ, ਇੱਥੇ ਦੁਕਾਨ ਹੈ, ਨਾਲ ਹੀ ਆਧਾਰ ਸੈਂਟਰ ਹੈ। ਬਾਕੀ ਫੋਨ ਨੰਬਰ ਪੰਗਤ ਰਾਏ ਬਾਈ ਹੁਣਾਂ ਦਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਐਡਰੈਸ ਸਮਝਾ ਦੇਣਗੇ। ਜਿਹੜੇ ਵੀ ਭੈਣ ਭਰਾ ਦੇ ਇਹਨਾਂ ਦੋਵਾਂ ਨਗਾਂ ਚੋਂ ਜਿਹੜਾ ਵੀ ਨਗ ਪਸੰਦ ਆਉਂਦਾ, ਜੇ ਕੋਈ ਮਸ਼ੀਨ ਲੈਣ ਦਾ ਚਾਹਵਾਨ ਆ ਦੁੱਧ ਚਵਾਈ ਵਾਲੀ, ਤੁਸੀਂ ਮਸ਼ੀਨ ਲੈ ਸਕਦੇ ਹੋ। ਜੇ ਕੋਈ ਦੋਵੇਂ ਨਗ ਹੀ ਲੈਣ ਦਾ ਚਾਹਵਾਨ ਤਾਂ ਪੂਰਾ ਵੱਧ ਮਾਣ ਤਾਣ ਹੋ ਜੂ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।